ਹਾਂਜੀ, ਕਾਲਰ ਕੁੜਤੀ ਤੇ ਅਗਰ ਸਿੰਗਲ ਪਲੇਟ ਦਾ ਡਿਜ਼ਾਈਨ ਦੇਣਾ ਹੋਵੇ ਤੇ ਉਹਦੀ ਕਟਿੰਗ ਤੇ ਪ੍ਰੋਪਰ ਸਟਿਚਿੰਗ ਦੀ ਸਾਰੀ ਡਿਟੇਲ ਵੀਡੀਓ ਅਸੀਂ ਆਪ ਜੀ ਦੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ, ਠੀਕ ਹੈ? ਔਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਣਾ ਕੁਝ ਨਵਾਂ ਸਿੱਖਣ ਲਈ, ਠੀਕ ਹੈ? ਇਸ ਤਰੀਕੇ ਦੇ ਨਾਲ ਆਪਾਂ ਵੇਖੋ ਜੀ, ਤੁਸੀਂ ਆਪਣੀ ਲੈਂਥ ਦੇ ਅਕੋਰਡਿੰਗ ਕੱਪੜਾ ਲੈ ਸਕਦੇ ਹੋ। ਮੈਂ ਇਹ ਸਵਾ ਮੀਟਰ ਦੇ ਕਰੀਬ ਕੱਪੜਾ ਲਿਆ ਹੈ ਔਰ ਇਹਦਾ ਅਰਜ਼ ਕੁਝ ਜ਼ਿਆਦਾ ਵੱਡਾ ਹੈ, ਠੀਕ ਹੈ? ਪੰਨਾ ਯਾਨੀ ਕਿ ਛਪੰਜਾ ਦੇ ਕਰੀਬ ਇਹਦਾ ਪੰਨਾ ਹੈ, ਠੀਕ ਹੈ? ਇਹ ਡਬਲ ਫੋਲਡ ਦੇ ਵਿੱਚ ਕੱਪੜਾ ਰੱਖਿਆ ਹੋਇਆ ਹੈ ਅਸੀਂ ਔਰ ਤੁਸੀਂ ਆਪਣੇ ਲੈਂਥ ਦੇ ਅਕੋਰਡਿੰਗ ਲੈ ਸਕਦੇ ਹੋ। ਔਰ ਇਹਨੂੰ ਵਿੱਚੋਂ, ਇਹ ਪੰਨਾ ਵੱਡਾ ਹੈ ਇਸ ਲਈ ਇਸ ਵਿੱਚੋਂ ਸੈਂਟਰ ਦੇ ਵਿੱਚੋਂ ਕਟਿੰਗ ਕਰਕੇ ਇਹਦੇ ਦੋ ਪੀਸ ਬਣਾ ਕੇ ਆਪਾਂ ਹੇਠ ਉੱਤੇ ਵਿਛਾ ਕੇ ਇਸ ਤਰੀਕੇ ਨਾਲ ਸੈੱਟ ਕਰ ਲੈਣੇ ਨੇ, ਠੀਕ ਹੈ? ਔਰ ਇਸ ਤਰੀਕੇ ਦੇ ਨਾਲ ਸੈੱਟ ਕਰਨ ਤੋਂ ਬਾਅਦ ਕੀ ਕਰਨਾ ਹੈ? ਆਪਾਂ ਡੇਢ ਇੰਚ ਦਾ ਇੱਕ ਪੱਲਾ ਲੈ ਕੇ ਇਸ ਤਰੀਕੇ ਨਾਲ ਇੱਕ ਪੱਲੇ ਨੂੰ, ਫਰੰਟ ਵਾਲੇ ਨੂੰ ਨਹੀਂ, ਪਿੱਛੇ ਆਪਾਂ ਬੈਕ ਸਾਈਡ ਵਾਲੇ ਨੂੰ, ਠੀਕ ਹੈ? ਲੇਕਿਨ ਉਹ ਹੈ ਸਾਡਾ ਫਰੰਟ ਵਾਲਾ ਪੱਲਾ ਹੈ ਜੋ ਨੀਚੇ ਵਿਛਿਆ ਹੋਇਆ ਹੈ, ਠੀਕ ਹੈ? ਔਰ ਇਸ ਤਰੀਕੇ ਦੇ ਨਾਲ ਆਪਾਂ ਉਹਨੂੰ ਡੇਢ ਡੇਢ ਇੰਚ ਦਾ ਨਿਸ਼ਾਨ ਲਗਾ ਕੇ ਬਿਲਕੁਲ ਇਹਨੂੰ ਸਟ੍ਰੇਟ ਲਾਈਨ ਦੇ ਵਿੱਚ ਖਿੱਚ ਕੇ ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਉਹਨੂੰ ਕੀ ਕਰਨਾ ਹੈ? ਨੀਚੇ ਨੂੰ ਡੇਢ ਇੰਚ ਨੂੰ ਪਲਟ ਦੇਣਾ ਹੈ, ਠੀਕ ਹੈ? ਔਰ ਫੋਲਡਡ ਸਾਈਡ ਵਾਲੇ ਪਾਸਿਓਂ ਹੈ, ਖੁੱਲੇ ਵਾਲੀ ਸਾਈਡ ਤੋਂ ਨਹੀਂ ਹੈ, ਠੀਕ ਹੈ? ਦੋਨੋਂ ਅਗਲੇ ਸਾਈਡ ਤੁਸੀਂ ਵੇਖ ਪਾ ਰਹੇ ਹੋ। ਤੇ ਇਸ ਤਰੀਕੇ ਨਾਲ ਆਪਾਂ ਡੇਢ ਇੰਚ ਨੀਚੇ ਨੂੰ ਫੋਲਡ ਕਰ ਦੇਣਾ, ਠੀਕ ਹੈ? ਔਰ ਇਸ ਤਰੀਕੇ ਨਾਲ ਚੰਗੀ ਤਰੀਕੇ ਨਾਲ ਇਹਨੂੰ ਸੈੱਟ ਕਰਨ ਤੋਂ ਬਾਅਦ, ਡੇਢ ਇੰਚ ਵਾਲੇ ਨੂੰ ਨੀਚੇ ਫੋਲਡ ਕਰਨ ਤੋਂ ਬਾਅਦ ਫਿਰ ਆਪਾਂ ਕੀ ਕਰਨਾ? ਇਹਦੀ ਲੈਂਥ ਲੈ ਰਹੇ ਹਾਂ, ਠੀਕ ਹੈ? ਅਸੀਂ ਤੇਤੀ ਇੰਚ ਦੀ ਲੈਂਥ ਰੈਡੀ ਲੈ ਰਹੇ ਹਾਂ, ਠੀਕ ਹੈ? ਔਰ ਇਸ ਤਰੀਕੇ ਦੇ ਨਾਲ ਆਪਾਂ ਉਸ ਤੋਂ ਬਾਅਦ ਕੀ ਕਰਨਾ ਹੈ? ਆਪਾਂ ਇਹਦਾ ਸ਼ੋਲਡਰ ਰੱਖਣਾ ਹੈ। ਤੀਰਾ ਅਸੀਂ ਸਾਢੇ ਛੇ ਰੱਖ ਰਹੇ ਹਾਂ, ਠੀਕ ਹੈ? ਜੋ ਕਿ ਨਾਰਮਲ ਤੀਰੇ ਤੋਂ ਆਪਾਂ ਇੱਕ ਡੇਢ ਇੰਚ ਵੱਧ ਲੈਣਾ ਹੈ ਔਰ ਸਾਢੇ ਛੇ ਅਸੀਂ ਇਹਦਾ ਮੋਢਾ ਲੈ ਰਹੇ ਹਾਂ, ਆਰਮ ਹੋਲ, ਠੀਕ ਹੈ? ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਦੀ ਚੈਸਟ ਤੇ ਨਿਸ਼ਾਨ ਲਗਾ ਰਹੇ ਹਾਂ ਸਤਾਰਾਂ ਇੰਚ ਤੇ, ਠੀਕ ਹੈ? ਉਹਦੇ ਵਿੱਚ ਡੇਢ ਇੰਚ ਆਪਾਂ ਪਲੱਸ ਵਿੱਚ ਮਾਰਜਨ ਦੇਣਾ ਹੈ, ਠੀਕ ਹੈ? ਔਰ ਜਿਵੇਂ ਤੀਰਾ ਆਪਾਂ ਸਾਢੇ ਛੇ ਰੱਖਿਆ ਸੀ ਔਰ ਨੀਚੇ ਤੋਂ ਜਿੱਥੋਂ ਆਰਮ ਹੋਲ ਡਰਾ ਕਰਨਾ ਹੈ ਉਹ ਤੋਂ ਆਪਾਂ ਛੇ ਲੈਣਾ ਹੈ। ਅੱਧਾ ਇੰਚ ਆਪਾਂ ਹਮੇਸ਼ਾ ਅੰਦਰ ਨੂੰ ਹੀ ਰੱਖਣਾ ਹੈ, ਠੀਕ ਹੈ? ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਆਪਾਂ ਇੱਕ ਬਾਕਸ ਬਣਾ ਲੈਣਾ ਹੈ ਔਰ ਬਾਕਸ ਬਣਾਉਣ ਤੋਂ ਬਾਅਦ ਫਿਰ ਆਪਾਂ ਇਹਦੀ ਆ ਡੇਢ ਇੰਚ ਉਰੇ ਤੋਂ ਆਪਾਂ ਇਹਦੀ ਸਟਿਚਿੰਗ ਮਾਰਜਨ ਵਿੱਚ ਰੱਖਿਆ ਹੈ ਔਰ ਇਸ ਤਰੀਕੇ ਨਾਲ ਆਪਾਂ ਸ਼ੋਲਡਰ ਦੇ ਹਾਫ ਤੋਂ ਲੈ ਕੇ ਆਪਾਂ ਇਸ ਤਰੀਕੇ ਸਟਿਚਿੰਗ ਦੀ ਲਾਈਨ ਤੱਕ ਆਪਾਂ ਇੱਕ ਗੁਲਾਈ ਦੇ ਦੇਣੀ ਹੈ, ਠੀਕ ਹੈ? ਔਰ ਇਸ ਤਰੀਕੇ ਨਾਲ ਅੱਧਾ ਇੰਚ ਉੱਪਰ ਆਪਾਂ ਤੇ ਜਿੰਨਾ ਆਪਾਂ ਨੈਕ ਰੱਖਣਾ ਹੈ, ਆਪਾਂ ਕਾਲਰ ਬਣਾ ਰਹੇ ਹਾਂ, ਤਿੰਨ ਇੰਚ ਤੇ ਆਪਾਂ ਇਹਦਾ ਨੈਕ ਬਣਾ ਰਹੇ ਹਾਂ ਔਰ ਇਸ ਤਰੀਕੇ ਤਿੰਨ ਇੰਚ ਲੈਣਾ ਹੈ ਔਰ ਅੱਧੇ ਇੰਚ ਦਾ ਜਿਹੜਾ ਮਾਰਜਨ ਦੌਰਾਨ ਸ਼ੋਲਡਰ ਲਗਾਇਆ ਔਰ ਤੇ ਜਿਹੜਾ ਤਿੰਨ ਇੰਚ ਗਲੇ ਦਾ, ਇਹਨਾਂ ਦੋਨਾਂ ਨੂੰ ਪੁਆਇੰਟ ਨੂੰ ਮਿਲਾ ਕੇ ਇਸ ਤਰੀਕੇ ਨਾਲ ਲਾਈਨ ਡਰਾ ਕਰ ਲੈਣੀ, ਠੀਕ ਹੈ? ਹੁਣ ਆਪਾਂ ਚੈਸਟ ਲੈ ਰਹੇ, ਕਮਰ ਲੈ ਰਹੇ ਹਾਂ ਤੇਰਾਂ ਤੋਂ, ਠੀਕ ਹੈ? ਔਰ ਇਸ ਤਰੀਕੇ ਨਾਲ ਹਿਪ ਲੈ ਰਹੇ ਹਾਂ ਇਕੱਈ ਤੋਂ।
ਠੀਕ ਹੈ। ਇਸ ਤਰੀਕੇ ਨਾਲ ਕਮਰ ਅਸੀਂ ਸਾਢੇ ਪੰਦਰਾਂ ਇੰਚ ਇਹਦੀ ਰੱਖ ਰਹੇ ਹਾਂ, ਠੀਕ ਹੈ। ਇਹ 'ਚ ਲੂਜ਼ਿੰਗ ਵੀ ਐਡ ਹੈ ਔਰ ਤੁਸੀਂ ਆਪਣੇ ਹਿਸਾਬ ਦੇ ਨਾਲ ਆਪਣੇ ਬੋਡੀ ਦੇ ਮੀਜ਼ਰ ਦੇ ਅਕੋਰਡਿੰਗ ਤੁਸੀਂ ਲੈ ਸਕਦੇ ਹੋ। ਡੇਢ ਇੰਚ ਆਪਾਂ ਐਕਸਟਰਾ ਮਾਰਜਨ ਰੱਖ ਰਹੇ ਹਾਂ, ਜ਼ਿਆਦਾ ਨਹੀਂ ਰੱਖ ਰਹੇ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਹਿੱਪ ਤੋਂ ਸਾਢੇ ਅਠਾਰਾਂ ਔਰ ਅੱਧਾ ਇੰਚ ਆਪਾਂ ਹੋਰ ਲੂਜ਼ਿੰਗ ਦੇ ਰਹੇ ਹਾਂ ਔਰ ਡੇਢ ਇੰਚ ਆਪਾਂ ਐਕਸਟਰਾ ਸਟਿਚਿੰਗ ਲਈ, ਠੀਕ ਹੈ। ਇਹ ਆਪਾਂ ਕਮਰ ਤੋਂ ਥੋੜਾ ਲੂਜ਼ ਪਾਈਦਾ ਹੈ ਕਿਉਂਕਿ ਇਹ ਆਪਣਾ ਇਹ ਲਾਈਨ ਦੇ ਵਿੱਚ ਹੈ ਥੋੜਾ ਜਿਹਾ ਔਰ ਐਪਲ ਕੱਟ ਬਣਾ ਰਹੇ ਹਾਂ ਇਹਨੂੰ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਰੇ ਡੋਟਸ ਨੂੰ ਮਿਲਾ ਕੇ ਇਸ ਤਰੀਕੇ ਦੇ ਨਾਲ ਆਪਾਂ ਇੱਕ ਲਾਈਨ ਡਰਾ ਕਰ ਲੈਣੀ ਹੈ, ਠੀਕ ਹੈ, ਇਸ ਤਰੀਕੇ ਦੇ ਨਾਲ। ਔਰ ਫਿਰ ਆਪਾਂ ਨੀਚੇ ਤੋਂ ਬਾਟਮ ਸਾਈਡ ਤੋਂ ਆਪਾਂ ਕੀ ਕਰਨਾ ਹੈ, ਇਹਨੂੰ ਬਿਲਕੁਲ ਘੇਰੇ ਤੋਂ ਜਿਸ ਐਵੇਂ ਜਿਵੇਂ ਆਪਾਂ ਡੇਢ ਇੰਚ ਦਾ ਕੱਪੜਾ ਇੱਕ ਅੰਦਰ ਨੂੰ ਕੀਤਾ ਸੀ, ਉਹਨੂੰ ਆਪਾਂ ਅਲੱਗ ਤੋਂ ਨਿਸ਼ਾਨ ਲਗਾ ਲੈਣਾ ਹੈ ਥੋੜੀ ਪਰੇ ਨੂੰ ਕਰਕੇ, ਠੀਕ ਹੈ, ਕਿਉਂਕਿ ਨੀਚੇ ਵਾਲਾ ਅੱਧਾ ਇੰਚ, ਸੌਰੀ, ਡੇਢ ਇੰਚ ਘਟ ਗਿਆ ਹੈ ਸਾਡਾ। ਇਸ ਲਈ ਇਸ ਤਰੀਕੇ ਨਾਲ ਆਪਾਂ ਨਿਸ਼ਾਨ ਲਗਾ ਕੇ ਤੇ ਫਰੈਂਚ ਕਰਵ ਦੇ ਫਰੈਂਚ ਕਰਵ ਸਕੇਲ ਹੈ, ਉਹਦੇ ਨਾਲ ਇਸ ਤਰੀਕੇ ਨਾਲ ਗੁਲਾਈ ਪਾ ਸਕਦੇ ਹਾਂ, ਠੀਕ ਹੈ। ਤੁਸੀਂ ਚਾਹੋ ਤੇ ਹੱਥਾਂ ਦੇ ਨਾਲ ਵੀ ਬਸ ਹਲਕੀ ਜਿਹੀ ਇਹਨੂੰ ਗੁਲਾਈ ਦੇ ਸਕਦੇ ਜੇ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਆਪਾਂ ਗੁਲਾਈ ਪਾਉਣ ਤੋਂ ਬਾਅਦ ਇਹਦੀ ਆਪਾਂ ਕਟਿੰਗ ਕਰਾਂਗੇ, ਜਿੱਥੇ ਆਪਾਂ ਬਾਹਰ ਸਟਿਚਿੰਗ ਦੇ ਮਾਰਜਨ ਛੱਡ ਕੇ ਆਪਾਂ ਇਹਨੂੰ ਲਗਾਇਆ ਸੀ, ਠੀਕ ਹੈ। ਔਰ ਇਸ ਤਰੀਕੇ ਨਾਲ ਇਹਦੀ ਕਟਿੰਗ ਹੋ ਚੁੱਕੀ ਹੈ, ਠੀਕ ਹੈ। ਔਰ ਆਪਾਂ ਬੈਕ ਪਾਰਟ ਨੂੰ ਉਰਾਂ ਨੂੰ ਹਟਾ ਕੇ ਤੇ ਆਪਾਂ ਕੀ ਕਰਨਾ ਹੈ, ਜਿਹੜੀ ਫਰੰਟ ਜਿਹੜੀ ਆਰਮ ਹੋਲ ਦੀ ਕਟਿੰਗ ਹੁੰਦੀ ਹੈ, ਉਹ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਉਹਨੂੰ ਨਿਸ਼ਾਨ ਲਗਾ ਕੇ ਉਹਨੂੰ ਵੀ ਕਟਿੰਗ ਕਰ ਲੈਣਾ ਹੈ, ਠੀਕ ਹੈ। ਉੱਪਰੋਂ ਬਿਲਕੁਲ ਸ਼ੋਲਡਰ ਨਾਲ ਅਟੈਚ ਕਰਦੇ ਹੋਏ ਔਰ ਜਿੱਥੇ ਆਪਾਂ ਫਿਟਿੰਗ ਦੀ ਨਿਸ਼ਾਨੀ ਲਗਾਈ ਉੱਥੋਂ ਲੈ ਕੇ ਉੱਪਰ ਤੱਕ ਕੁਛ ਇਸ ਤਰੀਕੇ ਦੇ ਨਾਲ ਆਪਾਂ ਵੇਖੋ ਇਹਨੂੰ ਨਿਸ਼ਾਨ ਲਗਾ ਕੇ ਆਪਾਂ ਕਟਿੰਗ ਕਰ ਲਿਆ। ਔਰ ਜਿਹੜਾ ਆਪਾਂ ਡੇਢ ਇੰਚ ਦਾ ਮਾਰਜਨ ਅਲੱਗ ਰੱਖਿਆ ਸੀ, ਉਹਨੂੰ ਸਿੱਧਾ ਕਰਕੇ ਆਪਾਂ ਸਟ੍ਰੇਟ ਲਾਈਨ ਉੱਥੇ ਖਿੱਚ ਲੈਣੀ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਡੇਢ ਇੰਚ ਤੋਂ ਜਿੱਥੇ ਨਿਸ਼ਾਨ ਲਗਾਇਆ ਉਤੋਂ ਅਗਾਂਹ ਨੂੰ ਅਗਲੇ ਪਾਸੇ ਨੂੰ ਆਪਾਂ ਸ਼ੋਲਡਰ ਵੱਲ ਨੂੰ ਆਪਾਂ ਤਿੰਨ ਇੰਚ ਤੇ ਇੱਕ ਨਿਸ਼ਾਨ ਲਗਾਉਣਾ ਹੈ, ਗਲੇ ਦਾ ਚੌੜਾਈ ਦਾ ਨਿਸ਼ਾਨ ਹੈ। ਔਰ ਨੀਚੇ ਨੂੰ ਤਿੰਨ ਇੰਚ ਡੀਪ ਰੱਖ ਰਹੇ ਹਾਂ ਗਲੇ ਨੂੰ। ਸਾਰਾ ਗਲਾ ਰੈਡੀ ਸਾਡਾ ਛੇ ਇੰਚ ਹੋਏਗਾ, ਤੁਸੀਂ ਆਪਣੇ ਅਕੋਰਡਿੰਗ ਲੈ ਸਕਦੇ ਹੋ, ਠੀਕ ਹੈ। ਠੀਕ ਹੈ ਜੀ। ਫਿਰ ਇਸ ਤਰੀਕੇ ਨਾਲ ਗੁਲਾਈ ਪਾ ਦੇਣੀ ਹੈ ਇਹਨੂੰ ਔਰ ਬਿਲਕੁਲ ਡੇਢ ਇੰਚ ਤੱਕ ਉੱਪਰ ਤੱਕ ਪੱਟੀ ਤੱਕ ਇਹਨੂੰ ਕਟਿੰਗ ਕਰ ਦੇਣਾ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਫਿਰ ਆਪਾਂ ਕੀ ਕਰਨਾ ਹੈ, ਜਿਵੇਂ ਆ ਪੇਸਟਿੰਗ ਪੇਪਰ ਲਿਆ ਹੈ ਸੀ ਫਿਊਜ਼ਿੰਗ ਦਾ, ਜਿੱਥੇ ਆਪਾਂ ਨਿਸ਼ਾਨ ਲਗਾਉਣਾ ਉੱਥੋਂ ਇੱਕ ਇੰਚ ਸਾਡਾ ਇਸ ਤਰੀਕੇ ਨਾਲ ਪੇਸਟਿੰਗ ਪੇਪਰ ਲੰਬਾ ਹੋਣਾ ਚਾਹੀਦਾ ਹੈ ਵੱਧ, ਠੀਕ ਹੈ। ਔਰ ਇਸ ਤਰੀਕੇ ਨਾਲ ਡਬਲ ਫੋਲਡ ਕਰਕੇ, ਜਿਵੇਂ ਕੱਪੜੇ ਦਾ ਡਬਲ ਫੋਲਡ ਹੈ ਉਵੇਂ ਹੀ ਸਾਡੇ ਫਿਊਜ਼ਿੰਗ ਦਾ ਡਬਲ ਫੋਲਡ ਹੋਣਾ ਚਾਹੀਦਾ। ਜਿੱਥੇ ਆਪਾਂ ਡੇਢ ਇੰਚ ਤੋਂ ਹਟਾ ਕੇ ਉਰੇ ਨੂੰ ਨਿਸ਼ਾਨ ਲਗਾਇਆ ਸੀ, ਉਤੋਂ ਕਮ ਸੇ ਕਮ ਡੇਢ ਇੰਚ ਤੱਕ ਉਰੇ ਨੂੰ ਹੋਣਾ ਚਾਹੀਦਾ ਸ਼ੋਲਡਰ ਵੱਲ ਨੂੰ ਪੇਸਟਿੰਗ ਪੇਪਰ ਸਾਡਾ, ਠੀਕ ਹੈ। ਔਰ ਇਸ ਤਰੀਕੇ ਨਾਲ ਪਿੰਨ ਲਗਾ ਕੇ ਅਸੀਂ ਇਹਨੂੰ ਫਿਕਸ ਕਰ ਲੈਣਾ ਹੈ ਤਾਂ ਕਿ ਕਟਿੰਗ ਦੇ ਦੌਰਾਨ ਸਾਡਾ ਬਿਲਕੁਲ ਹਿੱਲੇ ਨਹੀਂ, ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਕੀ ਕਰਨਾ ਹੈ, ਜਿੱਥੋਂ ਆਪਾਂ ਤਿੰਨ ਇੰਚ ਡੂੰਘਾ ਨਿਸ਼ਾਨ ਲਗਾਇਆ ਸੀ ਡੀਪ, ਉੱਥੋਂ ਆਪਾਂ ਅੱਧੇ ਇੰਚ ਦਾ ਨਿਸ਼ਾਨ ਇਵੇਂ ਲਗਾਉਣਾ ਹੈ ਔਰ ਜਿੱਥੇ ਆਪਾਂ ਡੇਢ ਇੰਚ ਦੀ ਸਟ੍ਰੇਟ ਲਾਈਨ ਖਿੱਚੀ ਉੱਥੋਂ ਤੱਕ ਇਹਨੂੰ ਇਸ ਤਰੀਕੇ ਨਾਲ ਮਿਲਾ ਦੇਣਾ ਹੈ, ਠੀਕ ਹੈ।
ਇਸ ਤਰੀਕੇ ਨਾਲ ਮਿਲਾ ਕੇ ਫਿਰ ਇੱਥੋਂ ਕਟਿੰਗ ਕਰਾਂਗੇ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਸਾਡੀ ਕਟਿੰਗ ਹੋ ਚੁੱਕੀ ਹੈ ਔਰ ਕਟਿੰਗ ਕਰਨ ਤੋਂ ਬਾਅਦ ਇਹਨੂੰ ਕੱਢ ਕੇ ਵਿਖਾਉਂਦੇ ਆ ਤੁਹਾਨੂੰ ਕਿ ਇਹ ਕਿਵੇਂ ਦਾ ਬਣਿਆ ਹੈ, ਠੀਕ ਹੈ ਜੀ। ਆ ਵੇਖੋ, ਕੁਛ ਇਸ ਤਰੀਕੇ ਦਾ ਸਾਡਾ ਪੈਟਰਨ ਬਣ ਕੇ ਰੈਡੀ ਹੋਇਆ ਹੈ। ਔਰ ਆਪਾਂ ਕੀ ਕਰਨਾ ਹੈ, ਉਰੇ ਤੋਂ ਇਸ ਤਰੀਕੇ ਨਾਲ ਇੱਕ ਇੰਚ ਛੱਡਦਿਆਂ ਹੋਇਆਂ ਆਪਾਂ ਇਸ ਤਰੀਕੇ ਨਾਲ ਇਹਨੂੰ ਗੁਲਾਈ ਦੇ ਵਿੱਚ ਬਾਕੀ ਜਿਹੜਾ ਐਕਸਟਰਾ ਵਾਲਾ ਸਾਡਾ ਫਿਊਜ਼ਿੰਗ ਹੈ, ਆਪਾਂ ਉਹਨੂੰ ਕਟਿੰਗ ਕਰ ਦੇਣਾ ਹੈ, ਠੀਕ ਹੈ। ਔਰ ਇਹਦੇ ਨਾਲ ਸਾਡੀ ਬਹੁਤ ਹੀ ਅੱਛੀ ਫਿਨਿਸ਼ਿੰਗ ਆਏਗੀ ਨੈਕ ਦੇ ਵਿੱਚ, ਠੀਕ ਹੈ। ਕੁਛ ਇਸ ਤਰੀਕੇ ਸਾਡਾ ਪੈਟਰਨ ਆ ਵੇਖੋ, ਬਿਲਕੁਲ ਠੀਕ ਹੈ, ਇਕੁਅਲ ਹੋਏ ਕਟਿੰਗ ਹੋਈ ਹੈ। ਔਰ ਇਸ ਤਰੀਕੇ ਨਾਲ ਫਿਰ ਆਪਾਂ ਬੈਕ ਪਾਰਟ ਨੂੰ ਉੱਪਰ ਰੱਖ ਕੇ ਸ਼ੋਲਡਰ ਨਾਲ ਸ਼ੋਲਡਰ ਅਟੈਚ ਕਰਨ ਤੋਂ ਪਹਿਲਾਂ ਜਿਵੇਂ ਮੈਚ ਕਰਕੇ ਜਿੱਥੇ ਆਪਾਂ ਤਿੰਨ ਇੰਚ ਦਾ ਨਿਸ਼ਾਨ ਲਗਾਇਆ, ਇੱਥੇ ਵੀ ਆਪਾਂ ਤਿੰਨ ਇੰਚ ਦਾ ਨਿਸ਼ਾਨ ਲੱਗੇ ਬੈਕ ਨੂੰ ਔਰ ਅੱਧੇ ਇੰਚ ਦਾ ਇਸ ਤਰੀਕੇ ਨਾਲ ਢਾਲ ਪਾਉਣੀ ਹੈ ਬੈਕ ਸਾਈਡ ਨੂੰ, ਠੀਕ ਹੈ। ਬੈਕ ਸਾਈਡ ਦੇ ਪੱਲੇ ਨੂੰ, ਬੈਕ ਸਾਈਡ ਦਾ ਪੱਲਾ ਪੱਲਾ ਜਿਹੜਾ ਆਪਾਂ ਹਾਂ ਆਪਾਂ ਉੱਪਰ ਰੱਖਿਆ ਹੋਇਆ, ਠੀਕ ਹੈ। ਔਰ ਇਸ ਤਰੀਕੇ ਨਾਲ ਕਟਿੰਗ ਹੋ ਚੁੱਕੀ ਹੈ ਔਰ ਆਪਾਂ ਇਹਨੂੰ ਪੇਸਟ ਕਰ ਲਿਆ ਹੈ ਕੱਪੜੇ ਦੇ ਉੱਪਰ, ਸਾਈਡ ਤੇ ਗਲੂ ਲਗਾ ਕੇ ਫਿਕਸ ਕਰ ਲਿਆ, ਠੀਕ ਹੈ। ਔਰ ਆਪਾਂ ਇਸ ਤਰੀਕੇ ਨਾਲ ਸਵਾ ਇੰਚ ਤੇ ਆਪਾਂ ਨਿਸ਼ਾਨ ਲਗਾਉਣਾ ਹੈ ਇੱਕ, ਠੀਕ ਹੈ। ਔਰ ਸਵਾ ਇੰਚ ਦੇ ਨਿਸ਼ਾਨ ਲਾਉਣ ਤੋਂ ਬਾਅਦ ਅੱਧੇ ਅੱਧੇ ਇੰਚ ਦੇ ਮਾਰਜਨ ਦੇ ਨਾਲ ਆਪਾਂ ਇੱਥੇ ਸਟਿਚ ਲਾਉਣੀ ਹੈ, ਜਿਵੇਂ ਕਿ ਆ ਤੁਸੀਂ ਵੇਖ ਪਾ ਰਹੇ ਹੋ, ਇਸ ਤਰੀਕੇ ਨਾਲ ਇੱਥੇ ਸਟਿਚਿੰਗ ਆਉਣਗੀਆਂ ਸਾਡੀਆਂ, ਠੀਕ ਹੈ। ਔਰ ਇਸ ਤਰੀਕੇ ਨਾਲ, ਠੀਕ ਹੈ, ਤੁਸੀਂ ਵੀ ਬਿਲਕੁਲ ਇਸ ਤਰ੍ਹਾਂ ਹੀ ਬਣਾਉਣਾ, ਠੀਕ ਹੈ। ਔਰ ਆਪਾਂ ਇਸ ਤਰੀਕੇ ਨਾਲ ਇਹਨੂੰ ਉੱਪਰ ਰੱਖ ਕੇ ਬਿਲਕੁਲ ਫਿਕਸ ਕਰਕੇ ਵਧੀਆ ਔਰ ਫਿਰ ਆਪਾਂ ਇਹਦੀ ਸਟਿਚਿੰਗ ਲਗਾਉਂਦੇ ਹਾਂ। ਹਾਂਜੀ, ਅਗਰ ਤੁਸੀਂ ਇਸ ਵੀਡੀਓ ਵੇਖਦੇ ਹੋਏ ਅਗਰ ਇੱਥੋਂ ਤੱਕ ਪਹੁੰਚ ਗਏ ਹੋ, it means ਤੁਹਾਨੂੰ ਮੇਰੀ ਵੀਡੀਓ ਬਹੁਤ ਅੱਛੀ ਲੱਗੀ ਹੈ। ਔਰ ਪਲੀਜ਼ ਇਹਦੇ ਨਾਲ ਨਾਲ ਤੁਸੀਂ ਲਾਈਕ ਵੀ ਕਰ ਦੇਣਾ ਔਰ ਚੰਗੀ ਲੱਗੇ ਤੇ ਤੁਸੀਂ ਸ਼ੇਅਰ ਵੀ ਕਰਨਾ ਔਰ ਕਮੈਂਟ ਵੀ ਜ਼ਰੂਰ ਦੱਸਣਾ ਕਿ ਕਿਵੇਂ ਦੀ ਲੱਗੀ ਹੈ ਤੁਹਾਨੂੰ ਵੀਡੀਓ ਔਰ ਕੰਮ ਕਿਵੇਂ ਦਾ ਲੱਗਾ ਹੈ। ਔਰ ਕਿਸੇ ਹੋਰ ਦੀ ਮਦਦ ਹੋ ਸਕੇ, ਇਸ ਲਈ ਤੁਸੀਂ ਇਹ ਸ਼ੇਅਰ ਜ਼ਰੂਰ ਕਰਨਾ, ਠੀਕ ਹੈ। ਔਰ ਮੇਰੇ ਚੈਨਲ ਨੂੰ ਪਲੀਜ਼ ਜਿਹੜੇ ਵੀ ਨਵੇਂ ਆਏ ਨੇ, ਸਬਸਕ੍ਰਾਈਬ ਜ਼ਰੂਰ ਕਰਨਾ। ਔਰ ਇਸ ਤਰੀਕੇ ਨਾਲ ਆਪਾਂ ਕੋਰਨਰ ਮਿਲਾ ਕੇ ਫਿਰ ਆਪਾਂ ਕੀ ਕਰਨਾ ਹੈ, ਜਿੱਥੇ ਸਵਾ ਇੰਚ ਦਾ ਨਿਸ਼ਾਨ ਲਗਾਇਆ ਉੱਥੋਂ ਤੱਕ ਆਪਾਂ ਇਹਨੂੰ ਸਟਿਚ ਨੂੰ ਡਬਲ ਸਟਿਚ ਕਰਕੇ ਆਪਾਂ ਇੱਥੇ ਬੰਦ ਕਰ ਦੇਣਾ, ਠੀਕ ਹੈ। ਔਰ ਇਸ ਤਰੀਕੇ ਦੇ ਨਾਲ ਆਪਾਂ ਜਿੱਥੇ ਨਿਸ਼ਾਨ ਲਗਾਇਆ ਉੱਥੇ ਵੀ ਕੱਟ ਲਗਾ ਦੇਣਾ ਔਰ ਕੋਰਨਰ ਵੀ ਕੱਟ ਕਰਕੇ ਸਿਲਾਈ ਬਚਾ ਕੇ ਤੇ ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਇਹਦੇ ਵਿੱਚ ਕੋਰਨਰ ਵੀ ਦੋ ਕੱਟ ਲਗਾ ਦੇਣੇ, ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਪਲਟ ਕੇ ਔਰ ਆਪਾਂ ਇਹਨੂੰ ਆਇਰਨ ਕਰਕੇ ਚੰਗੀ ਤਰੀਕੇ ਨਾਲ ਇਹਨੂੰ ਵਧੀਆ ਕਰਕੇ ਫਿਰ ਇਸ ਤਰੀਕੇ ਨਾਲ ਇਹਨੂੰ ਰੈਡੀ ਕਰਾਂਗੇ, ਠੀਕ ਹੈ। ਤੁਸੀਂ ਸੂਈ ਦੀ ਮਦਦ ਦੇ ਨਾਲ ਵੀ ਇਸ ਤਰੀਕੇ ਦੇ ਨਾਲ ਇਹਦੇ ਕੋਰਨਰ ਕੱਢ ਸਕਦੇ ਹੋ, ਕਿਉਂਕਿ ਬਹੁਤ ਹੀ ਪਿਆਰੇ ਇਹਦੇ ਕੋਰਨਰ ਨਿਕਲੇ ਨੇ। ਔਰ ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਉੱਪਰੋਂ ਨੀਚੇ ਵਾਲੀ ਬੁਕਰਮ ਪੱਟੀ ਨੂੰ ਔਰ ਉੱਪਰ ਵਾਲੇ ਨੈਕ ਨੂੰ ਫੜ ਕੇ ਤੁਸੀਂ ਇਸ ਤਰੀਕੇ ਨਾਲ ਦੋਨਾਂ ਪੀਸਾਂ ਨੂੰ ਇਸ ਤਰੀਕੇ ਨਾਲ ਸਟਿਚ ਕਰ ਸਕਦੇ ਹੋ ਤਾਂ ਕਿ ਕਾਲਰ ਲਗਾਉਣ ਲੱਗਿਆਂ ਸਾਨੂੰ ਬਿਲਕੁਲ ਵੀ ਪਰੇਸ਼ਾਨੀ ਨਾ ਆਵੇ, ਠੀਕ ਹੈ। ਹੁਣ ਬੈਕ ਸਾਈਡ ਦਾ ਆਪਾਂ ਉੱਤੇ ਪੱਲਾ ਰੱਖ ਲਿਆ ਹੈ, ਆਪਾਂ ਇਹਦੀ ਸ਼ੋਲਡਰ ਲਾਈਨ ਅਟੈਚ ਕਰਾਂਗੇ।
ਔਰ ਸ਼ੋਲਡਰ ਲਾਈਨ ਅਟੈਚ ਕਰਨ ਤੋਂ ਬਾਅਦ ਫਿਰ ਆਪਾਂ ਇਸ ਗਲੇ ਨੂੰ, ਠੀਕ ਹੈ, ਮੀਜ਼ਰ ਕਰਾਂਗੇ ਡਬਲ ਫੋਲਡ ਰੱਖ ਕੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਗੁਲਾਈ ਦੇ ਵਿੱਚ ਆਪਾਂ ਇਹਨੂੰ ਮੀਜ਼ਰ ਕਰਨਾ ਹੈ ਔਰ ਇਹ ਸਾਡਾ ਕੁਛ ਸਵਾ ਅੱਠ ਦੇ ਕਰੀਬ ਆ ਰਿਹਾ ਹੈ, ਠੀਕ ਹੈ। ਔਰ ਆਪਾਂ ਸਵਾ ਅੱਠ ਇੰਚ ਦੀ ਇਸ ਤਰੀਕੇ ਨਾਲ ਬੁਕਰਮ ਡਬਲ ਫੋਲਡ ਦੇ ਵਿੱਚ ਲਈ ਹੈ, ਸੈਂਟਰ ਦੇ ਵਿੱਚੋਂ ਪਿਨ ਅਪ ਕਰ ਲਿਆ ਤਾਂ ਕਿ ਸਾਡੀ ਇੱਧਰ ਇੱਧਰ ਨੂੰ ਸਲਿੱਪ ਨਾ ਹੋ ਜੇ। ਸਵਾ ਅੱਠ ਤੇ ਇੱਕ ਨਿਸ਼ਾਨ ਲਗਾਉਣਾ ਹੈ, ਠੀਕ ਹੈ। ਔਰ ਫਿਰ ਇਸ ਤਰੀਕੇ ਦੇ ਨਾਲ ਉੱਪਰ ਨੂੰ ਆਪਾਂ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਡਰਾ ਕਰ ਦੇਣਾ ਹੈ ਸਿੱਧਾ ਸਟ੍ਰੇਟ, ਠੀਕ ਹੈ। ਔਰ ਆਪਾਂ ਸਾਢੇ ਤਿੰਨ ਇੰਚ ਦੀ ਆਪਾਂ ਇਹਦੀ ਕਾਲਰ ਨੈਕ ਰੈਡੀ ਕਰ ਰਹੇ ਹਾਂ, ਠੀਕ ਹੈ। ਔਰ ਇਸ ਤਰੀਕੇ ਨਾਲ ਸਾਢੇ ਤਿੰਨ ਤੇ ਉੱਪਰ ਉਰੇ ਤੋਂ ਵੀ ਨਿਸ਼ਾਨ ਲਗਾ ਲੈਣਾ ਹੈ। ਔਰ ਜਿੱਥੇ ਸਾਡਾ ਖੁੱਲ੍ਹਾ ਸਾਈਡ, ਉੱਥੋਂ ਆਪਾਂ ਅੱਧੇ ਇੰਚ ਦਾ ਜਿੱਥੋਂ ਆਪਾਂ ਕਾਲਰ ਬੰਦ ਕਰਨਾ ਹੈ, ਠੀਕ ਹੈ। ਔਰ ਆ ਉੱਪਰਲਾ ਸਾਈਡ ਹੈ ਸਾਡੇ ਕਾਲਰ ਦਾ, ਇੱਥੋਂ ਅੱਧੇ ਇੰਚ ਦਾ ਇਸ ਤਰੀਕੇ ਦੇ ਨਾਲ ਆਪਾਂ ਢਾਲ ਦੇਣੀ ਹੈ, ਠੀਕ ਹੈ। ਕੁਛ ਇਸ ਤਰੀਕੇ ਨਾਲ ਇੱਥੋਂ ਵੀ ਢਾਲ ਦੇਣੀ ਹੈ ਔਰ ਇਸ ਤਰੀਕੇ ਨਾਲ ਢਾਲ ਦੇ ਕੇ ਆਪਾਂ ਇਸ ਤਰ੍ਹਾਂ ਮਿਲਾ ਲੈਣਾ ਹੈ, ਠੀਕ ਹੈ। ਠੀਕ ਹੈ ਜੀ, ਆਹ ਵੇਖੋ, ਇਸ ਤਰੀਕੇ ਨਾਲ ਆਪਾਂ ਫਿਰ ਇਹਦੀ ਕਟਿੰਗ ਕਰ ਲੈਣੀ। ਔਰ ਇਹ ਕਟਿੰਗ ਕਰਨ ਤੋਂ ਪਹਿਲਾਂ ਇੱਕ ਵਾਰ ਆਪਾਂ ਇਹਨੂੰ ਚੈੱਕ ਕਰ ਲੈਂਦੇ ਹਾਂ ਕਿ ਸਾਡਾ ਗੁਲਾਈ ਦੇ ਵਿੱਚ ਘੱਟ ਵੱਧ ਨਹੀਂ ਹੈ ਨੈਕ, ਨਹੀਂ ਤੇ ਬਹੁਤ ਪ੍ਰੋਬਲਮ ਹੋ ਜਾਏਗੀ ਅਟੈਚ ਕਰਨ ਲੱਗਾ, ਠੀਕ ਹੈ। ਆਲਮੋਸਟ ਸਾਡਾ, ਠੀਕ ਹੈ, ਨੋਰਮਲ ਹੀ ਆਇਆ ਹੈ, ਠੀਕ ਹੈ। ਇਸ ਤਰੀਕੇ ਦੇ ਨਾਲ ਫਿਰ ਆਪਾਂ ਇਹਨੂੰ ਕਟਿੰਗ ਕਰਕੇ ਫਿਰ ਆਪਾਂ, ਤੁਸੀਂ ਚਾਹੋ ਤੇ ਇਸ ਤਰੀਕੇ ਨਾਲ ਅੱਧੇ ਇੰਚ ਦੀ ਇਹਨੂੰ ਹੋਰ ਵੀ ਬਾਹਰ ਨੂੰ ਢਾਲ ਦੇ ਸਕਦੇ, ਜਿਹੜੇ ਕਾਲਰ ਦੇ ਕਿਨਾਰੇ ਹੁੰਦੇ ਨੇ, ਕੋਰਨਰ, ਠੀਕ ਹੈ, ਉਹ ਇਸ ਤਰੀਕੇ ਨਾਲ ਤੁਸੀਂ ਬਾਹਰ ਵੀ ਕੱਢ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਚਾਹੋ ਤੇ ਸਟ੍ਰੇਟ ਵੀ ਪਾ ਸਕਦੇ ਹੋ, ਠੀਕ ਹੈ ਜੀ। ਔਰ ਜਿੱਥੇ ਆਪਾਂ ਲਗਾਏ ਸਨ ਨੂੰ ਮਾਰਕਿੰਗ ਕੀਤੀ ਸੀ ਆਪਾਂ, ਬਿਲਕੁਲ ਉਹਦੇ ਅਕੋਰਡਿੰਗ ਇਸ ਤਰੀਕੇ ਨਾਲ ਫਿਰ ਆਪਾਂ ਇਹਦੀ ਕਟਿੰਗ ਕਰ ਲਾਂਗੇ, ਠੀਕ ਹੈ। ਠੀਕ ਹੈ ਜੀ, ਇਸ ਤਰੀਕੇ ਸਾਡੀ ਕਾਲਰ ਜਿਹੜਾ ਕਟਿੰਗ ਹੋ ਕੇ ਰੈਡੀ ਹੈ, ਠੀਕ ਹੈ। ਔਰ ਇਹਨੂੰ ਆਪਾਂ ਪੇਪਰ ਤੇ, ਸੌਰੀ, ਫੈਬਰਿਕ ਤੇ ਪੇਸਟ ਕਰਕੇ ਤੇ ਫਿਰ ਆਪਾਂ ਇਹਨੂੰ ਅਟੈਚ ਕਰਾਂਗੇ, ਠੀਕ ਹੈ ਜੀ। ਵੀਡੀਓ ਮੈਂ ਉਹਦੇ ਵਿੱਚ ਇਹਦੇ ਨਹੀਂ ਐਡ ਕੀਤੀ ਦੀ ਦੀ ਸਾਡੇ ਕਾਲਰ ਬਣਾਉਣ ਦੀ। ਇਸ ਤਰੀਕੇ ਨਾਲ ਆਪਾਂ ਕੀ ਕਰਨਾ ਹੈ, ਪੁਆਇੰਟ ਇੱਕ ਦਾ ਮਾਰਜਨ ਛੱਡਦਿਆਂ ਹੋਇਆਂ ਆਪਾਂ ਕਾਲਰ ਨੂੰ ਥੋੜ੍ਹਾ ਜਿਹਾ ਅੱਗੇ ਨੂੰ ਕਰਕੇ ਲਾਉਣਾ ਹੈ ਨੈਕ ਤੋਂ, ਠੀਕ ਹੈ। ਇਸ ਤਰੀਕੇ ਦੇ ਨਾਲ ਹਲਕਾ ਜਿਹਾ, ਇਹਦੇ ਨਾਲ ਫਿਨਿਸ਼ਿੰਗ ਬਹੁਤ ਅੱਛੀ ਆਏਗੀ ਜਦੋਂ ਟਰਨ ਹੋਏਗਾ, ਠੀਕ ਹੈ। ਔਰ ਮੈਂ ਇਹਦੀ ਪੇਸਟਿੰਗ ਵਾਲੀ ਜਿਹੜੀ ਉੱਪਰ ਕੱਪੜੇ ਦੇ ਉੱਪਰ ਪੇਸਟ ਕਰੀਦਾ ਹੈ ਬੁਕਰਮ, ਵੀਡੀਓ ਨਹੀਂ ਪਾਈ। ਤੁਸੀਂ ਇੱਕ ਪੁਰਾਣੀ ਵੀਡੀਓ ਮੈਂ ਅਪਲੋਡ ਕੀਤੀ ਹੈ, ਤੁਸੀਂ ਉਹ ਵੇਖ ਸਕਦੇ ਹੋ। ਤੇ ਉਸ ਉਹਦੇ ਨਾਲ ਕੀ ਹੈ, ਵੀਡੀਓ ਸਾਡੀ ਕੁਛ ਲੈਂਥੀ ਹੋ ਰਹੀ ਸੀ। ਇਸ ਤਰੀਕੇ ਦੇ ਨਾਲ ਤੁਸੀਂ ਇਸ ਜਿਵੇਂ ਆਹ ਸ਼ੋਲਡਰ ਆਪਾਂ ਅਟੈਚ ਕੀਤੇ ਨੇ, ਇਹਦੇ ਇਹਦੇ ਕੱਪੜਾ ਜਿਹੜਾ ਮਾਰਜਨ ਛੱਡੀਦਾ ਉਹਨੂੰ ਬੈਕ ਸਾਈਡ ਨੂੰ ਹਮੇਸ਼ਾ ਟਰਨ ਕਰਨਾ ਹੈ ਜਦੋਂ ਆਪਾਂ ਕਾਲਰ ਲਗਾਉਣਾ ਹੈ, ਠੀਕ ਹੈ। ਔਰ ਬਹੁਤ ਹੀ ਸੌਫਟ ਹੱਥਾਂ ਦੇ ਨਾਲ ਇਹਨੂੰ ਲਗਾਉਣਾ ਹੈ, ਖਿੱਚਣਾ ਕਿਸੇ ਕੱਪੜੇ ਨੂੰ ਨਹੀਂ ਹੈ ਕਿਉਂਕਿ ਕਟਿੰਗ ਹੋਣ ਤੋਂ ਬਾਅਦ ਇਹ ਉਰੇਬ ਹੋ ਗਿਆ ਹੈ। ਔਰ ਇਸ ਤਰੀਕੇ ਨਾਲ ਬਿਲਕੁਲ ਵੇਖਦਿਆਂ ਹੋਇਆਂ ਤੁਸੀਂ ਚਾਹੋ ਤੇ ਇੱਕ ਸ਼ੋਲਡਰ ਦੇ ਨਾਲ ਇੱਕ ਹਲਕਾ ਜਿਹਾ ਛੋਟਾ ਜਿਹਾ ਕੱਟ ਲਗਾ ਸਕਦੇ ਹੋ ਤਾਂ ਕਿ ਉਹਦੇ ਵਿੱਚ ਤੁਹਾਨੂੰ ਕੋਈ ਵਲ ਨਾ ਪਵੇ, ਕਿਉਂਕਿ ਮੋਸਟਲੀ ਲੋਕਾਂ ਦੇ ਜਿਵੇਂ ਸ਼ੋਲਡਰ ਸ਼ੋਲਡਰ ਵਾਲੀ ਸਾਈਡ ਤੇ ਸਿਲਾਈ ਆਉਂਦੀ, ਉੱਥੇ ਹਲਕਾ ਜਿਹਾ ਇੱਕ ਛੋਟਾ ਜਿਹਾ ਭੁੰਗ ਪੈ ਜਾਂਦਾ ਹੈ ਕਈਆਂ ਤੋਂ। ਉਹ ਤੋਂ ਬਚਣ ਲਈ ਤੁਸੀਂ ਹਲਕਾ ਜਿਹਾ ਕੱਟ ਲਗਾ ਲੈਣਾ ਨੀਚੇ ਵਾਲੀ ਸਿਲਾਈ ਨੂੰ, ਠੀਕ ਹੈ। ਵੇਖੋ, ਸਾਡੀ ਬਿਲਕੁਲ ਐਕਿਊਰੇਟ ਲੱਗ ਗਈ ਹੈ। ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਡਬਲ ਸਟਿਚ ਕਰਕੇ ਔਰ ਜਿੰਨਾ ਮਾਰਜਨ ਰੱਖਿਆ ਓਨਾ ਹੀ ਤੁਸੀਂ ਇਹਦੇ ਵਿੱਚ ਦਬਾਉਣਾ ਹੈ ਔਰ ਸਿੰਗਲ ਪਾਰਟ ਫੜਨਾ ਹੈ ਆਪਾਂ ਕਾਲਰ ਦਾ, ਠੀਕ ਹੈ। ਡਬਲ ਪਾਰਟ, ਦੋਨਾਂ ਪਾਰਟ ਨੂੰ ਇਸ ਤਰੀਕੇ ਨਾਲ ਉਹ ਨਹੀਂ ਕਰਨਾ, ਸਟਿਚ ਨਹੀਂ ਕਰਨਾ, ਉਹਦੇ ਨਾਲ ਸਫਾਈ ਨਹੀਂ ਆਉਂਦੀ ਔਰ ਉੱਪਰੋਂ ਦੀ ਪੱਟੀ ਅਟੈਚ ਕਰਨੀ ਪੈਂਦੀ ਹੈ, ਠੀਕ ਹੈ। ਔਰ ਇਸ ਤਰੀਕੇ ਨਾਲ ਆਪਾਂ ਜਿਹੜੇ ਐਕਸਟਰਾ ਵਿੱਚ ਮਾਰਜਨ ਨੇ ਨੀਚੇ ਛੱਡੇ ਹੋਏ, ਆਪਾਂ ਇਸ ਤਰੀਕੇ ਨਾਲ ਉੱਪਰ ਵਾਲੇ ਕੱਪੜੇ ਦੇ ਨਾਲ ਇਹਨੂੰ ਬੁਕਰਮ ਦੇ ਜਿਹੜਾ ਆਪਾਂ ਪੇਸਟਿੰਗ ਕੀਤੀ ਸੀ ਨਾ ਉੱਤੇ ਫੈਬਰਿਕ ਤੇ, ਉਹਦੇ ਨਾਲ ਆਪਾਂ ਇਹਨੂੰ ਸਾਰਿਆਂ ਨੂੰ ਅੰਦਰ ਨੂੰ ਟਰਨ ਕਰਕੇ ਉੱਪਰੋਂ ਸਿਲਾਈ ਲਗਾ ਦੇਣੀ ਹੈ। ਇਹਦੇ ਨਾਲ ਬਹੁਤ ਹੀ ਅੱਛੀ ਫਿਨਿਸ਼ਿੰਗ ਆਉਂਦੀ ਹੈ ਔਰ ਬਣ ਕੇ ਵੇਖ ਰੈਡੀ ਹੋਏਗਾ ਜੋ ਆਪ ਜੀ ਨੂੰ ਵਿਖਾਵਾਂਗੇ, ਬਹੁਤ ਹੀ ਪਿਆਰਾ ਬਣਿਆ ਹੈ। ਔਰ ਲਾਸਟ ਦੇ ਵਿੱਚ ਇਸ ਤਰੀਕੇ ਨਾਲ ਡਬਲ ਸਟਿਚ ਲਗਾ ਕੇ ਆਪਾਂ ਧਾਗੇ ਨੂੰ ਤੋੜ ਦੇਣਾ ਹੈ ਔਰ ਇਸ ਤਰੀਕੇ ਜਿਹੜਾ ਸਾਡਾ ਮਾਰਜਨ ਸੀ ਉਹਨੂੰ ਇਸ ਤਰੀਕੇ ਨਾਲ ਫੜ ਕੇ ਕੁਛ ਇਸ ਤਰੀਕੇ ਦੇ ਨਾਲ ਆਪਾਂ ਇਹਦੇ ਪਲੇਟ ਪਾ ਕੇ ਇਸ ਤਰੀਕੇ ਨਾਲ ਇਹਨੂੰ ਨਾਲ ਕਰ ਦੇਣਾ, ਠੀਕ ਹੈ ਜੀ। ਕਿਵੇਂ ਦੀ ਲੱਗੀ ਵੀਡੀਓ ਵੀ ਦੱਸਣਾ ਤੁਸੀਂ। ਔਰ ਫਿਰ ਇਸ ਤਰੀਕੇ ਨਾਲ ਬਿਲਕੁਲ ਅੱਛੀ ਤਰੀਕੇ ਨਾਲ ਫਿਕਸ ਕਰਨ ਤੋਂ ਬਾਅਦ ਤੁਸੀਂ ਆਇਰਨ ਵੀ ਕਰ ਸਕਦੇ ਹੋ। ਔਰ ਅਸੀਂ ਇਸ ਤਰੀਕੇ ਨਾਲ ਸਟਿਚ ਲਗਾ ਕੇ ਫਿਕਸ ਕਰ ਲਿਆ ਹੈ। ਔਰ ਵੇਖੋ ਤੁਸੀਂ ਕਿੰਨਾ ਪਿਆਰਾ ਸਾਡਾ ਇਸ ਤਰੀਕੇ ਨਾਲ ਆ ਪਲੇਟ ਬਣ ਕੇ ਰੈਡੀ ਹੋਇਆ ਹੈ ਔਰ ਕਾਲਰ ਵੀ ਕਿੰਨਾ ਪਿਆਰਾ ਬਣਿਆ ਹੈ, ਠੀਕ ਹੈ ਜੀ। ਔਰ ਇਸ ਤਰੀਕੇ ਨਾਲ ਉੱਪਰ ਦੋ ਬਟਨ ਅਟੈਚ ਕਰਕੇ ਹੋਰ ਵੀ ਇਹਨੂੰ ਬਹੁਤ ਹੀ ਪਿਆਰਾ ਲੁੱਕ ਦੇ ਸਕਦੇ ਹਾਂ, ਠੀਕ ਹੈ। ਹੁਣ ਆ ਤੁਸੀਂ ਵੇਖ ਸਕਦੇ ਹੋ, ਅਸੀਂ ਐਪਲ ਕੱਟ ਬਣਾਇਆ ਸੀ। ਇਸ ਤਰੀਕੇ ਦੇ ਨਾਲ ਆਪਾਂ ਨੂੰ ਬਾਹਾਂ ਵੀ ਅਟੈਚ ਕੀਤੀਆਂ ਹੋਈਆਂ ਨੇ ਤੇ ਕਿਵੇਂ ਦਾ ਲੱਗਾ ਜ਼ਰੂਰ ਦੱਸਣਾ।